ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ।
ਕਿੰਨੇ ਕੁ ਫੋਨ ਫਾਨਾ ਫਿਰ?
ਫੋਨ ਬੜਾ ਆਇਆ ਵੀਰ ਜੀ, ਬਹੁਤ ਜ਼ਿਆਦਾ ਫੋਨ।
ਠੀਕ ਹੈ।
ਮੱਝਾਂ ਨਾ ਛੋਟ ਦੇ ਵਿੱਚ ਨਿਕਲ ਗਈਆਂ ਸੀ ਇਹ।
ਅੱਛਾ, ਸ਼ੋਰਟ 'ਚ ਹੀ ਵੇਖ ਗਿਆ ਸੀ।
ਹਾਂਜੀ, ਝੋਟਾ ਸਗੋਂ ਇੱਕ ਦਿਨ ਅਗਲੇ ਦਿਨ ਵੀ ਗਿਆ ਵੀਡੀਓ 'ਚ, ਉਹ ਖੰਨੇ ਗਿਆ ਸੀ ਝੋਟਾ।
ਠੀਕ ਹੈ। ਅੱਛਾ, ਝੋਟਾ ਖੰਨੇ ਚੱਲ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮੱਝਾਂ ਵੀ ਵੇਖ ਗਈਆਂ ਸੀ। ਚਲੋ ਨਾਮ ਨਾਮ ਦੇ ਨਾਮ ਦੱਸ ਦੇ ਕਰੀ ਆਪਣਾ ਤੇ ਐਡਰੈਸ।
ਨਾਮ ਕਵਲਜੀਤ ਸਿੰਘ ਜੀ ਭਾਜੀ ਆਪਣਾ। ਐਡਰੈਸ ਸਚਲੀ ਗੇਟ ਤੇ ਆਪਣਾ ਨਜ਼ਦੀਕ ਗੁਰਦੁਆਰਾ ਕੰਧ ਸਾਹਿਬ ਜੀ।
ਕੰਧ ਸਾਹਿਬ ਗੁਰਦੁਆਰਾ ਦੇ ਲਾਗੇ ਹਨਾ, ਤੇ ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਸ਼ਹਿਰ ਬਟਾਲਾ। ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਸਤਾਈ ਸਤਾਸੀ ਦੋ ਸੌ ਛੇ।
ਹਾਂਜੀ, ਠੀਕ ਹੈ। ਚਲੋ ਫਿਰ ਪਹਿਲਾਂ ਜਿਹੜੀ ਆਹੀ ਮੱਝ ਆਪਾਂ ਦਿਖਾ ਦਈਏ। ਇਹ ਡੇਅਰੀਆਂ ਦੀਆਂ ਹੀ ਮੱਝਾਂ ਵਾ ਜਿਹੜੀਆਂ ਇੱਥੋਂ ਬਟਾਲੇ ਸ਼ਹਿਰ ਦੇ ਲਾਗੋ ਲਾਗੋ ਜਿਹੜੇ ਡੇਅਰੀਆਂ ਉਹਨਾਂ ਤੋਂ ਲਿਆਂਦੀਆਂ ਵੀਰ ਜੀ ਉਹਨਾਂ ਨੇ। ਤੇ ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਭਾਜੀ ਆਪਣਾ ਸੱਤ ਕਿਲੋ ਦੁੱਧ ਹੋਣਾ ਹੈ ਪੱਕਾ ਜਿਹੜਾ।
ਪੱਕਾ ਦੁੱਧ ਹੈਗਾ ਸੱਤ ਲੀਟਰ।
ਹਾਂਜੀ, ਮਿਣਵਾ।
ਤੇ ਗਾਂ ਗੱਭਣ ਕਿ ਨਹੀਂ?
ਹਾਂਜੀ, ਗਾਂ ਮਹੀਨੇ ਦੀ ਹੋ ਗਈ ਹੈ ਬਣੀ ਦੀ, ਤੇ ਬਣੀ ਵੀ ਉਸੇ ਝੋਟੇ ਕੋਲ ਉਦੋਂ ਆਪਾਂ ਵੇਚਿਆ ਨਹੀਂ, ਉਹ ਝੋਟੇ ਦੀ ਬਣੀ ਹੈ, ਲਈ ਵੀ ਆਪਣੇ ਤਾਏ ਕੋਲੋਂ ਹੀ ਆ ਲਾਗੇ।
ਅੱਛਾ, ਠੀਕ ਹੈ ਜੀ। ਅੱਛਾ, ਤਾਂ ਉਹਨਾਂ ਦੇ ਕੋਲੋਂ ਲਈ ਜਿੰਨਾ ਦਾ ਉਦੋਂ ਝੋਟਾ ਪਾਇਆ ਸੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੁਣ ਇਹਦੇ ਕੋਲ ਸੱਤ ਕਿਲੋ ਦੁੱਧ ਹੈਗਾ ਪੱਕਾ।
ਸੱਤ ਕਿਲੋ ਦੁੱਧ ਪੱਕਾ ਜੀ। ਹਾਂਜੀ, ਮਿਣਵਾ
ਠੀਕ ਹੈ। ਫਿਰ ਤੇ ਇਹਨੇ ਸੱਜਰ ਨੇ ਵੀ ਚੰਗਾ ਚਵਾਇਆ ਹੋਣਾ ਦੁੱਧ, ਕਿਉਂਕਿ ਉਦੋਂ ਸਾਰੇ ਚੰਗੇ ਦੁੱਧ ਵਾਲੇ ਡੰਗਰ ਸੀ ਉਹਨਾਂ ਦੇ ਜਿਹੜੇ ਉਦੋਂ ਆਪਾਂ ਵੀਡੀਓ ਪਾਈ ਸੀ।
ਚੰਗਾ ਦੁੱਧ। ਹਾਂਜੀ, ਚੰਗਾ। ਡੰਗਰ ਉਹਨਾਂ ਦੇ ਸਾਰੇ ਹੀ ਚੰਗੇ ਆ। ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੀ। ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਕਿ ਸ਼ਹਿਰਾਂ ਦੇ ਵਿੱਚ ਪਸ਼ੂ ਜ਼ਿਆਦਾਤਰ ਅੰਦਰ ਹੀ ਬੱਝੇ ਰਹਿੰਦੇ ਆ, ਬਾਹਰ ਕੱਢਣ ਦੀ ਜਗ੍ਹਾ ਘੱਟ ਹੁੰਦੀ ਆ। ਬਿਲਕੁਲ ਸ਼ਹਿਰ ਦੇ ਵਿੱਚ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ। ਤੇ ਵੱਡੀ ਮੱਝ ਆ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ। ਬਾਹਰ ਜੇ ਗਲੀ 'ਚ ਕੱਢੀ ਤੇ ਇਹਨੇ ਭੱਜ ਜਾਣਾ।
ਉਹ ਭੱਜ ਕੇ ਉਹਨਾਂ ਦੀ ਵੀ ਚੀਜ਼ਾਂ ਜਾਂਦੀ ਹੈ ਕਿ ਇਹ ਪੱਠੇ ਨਹੀਂ ਖਾਣ ਨਿਕਲਦੇ ਹੈਗੀ ਥੱਲੇ ਅੜੀਂਗੀ ਜਾਂਦੀ ਜੀ ਹੁਣ।
ਤੇ ਉਸ ਤਰ੍ਹਾਂ ਵੀਰ ਜੀ ਦੁੱਧ ਹੈਗਾ ਪੱਕਾ ਸੱਤ ਲੀਟਰ ਇਹਦੇ ਕੋਲ?
ਪੱਕਾ ਵੀਰ ਜੀ, ਸੱਤ ਕਿਲੋ ਪੱਕਾ ਜੀ।
ਥੋੜੀ ਸ਼ੇਡ ਦਿਓ ਫਿਰ ਇੱਧਰ ਨੂੰ ਕਰ ਦਈਏ ਥੋੜੀ ਜਿਹੀ। ਬਾਕੀ ਇਹ ਕਿ ਜੇ ਟਾਈਮ ਵੀਡੀਓ ਬਣਾਉਣ ਦਾ ਦੁਪਹਿਰ ਦਾ ਵਾ, ਤੇ ਸ਼ਾਮ ਤੱਕ ਆਪਣਾ ਜਿੰਨਾ ਕੁ ਦੁੱਧ ਉਸ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਹਰਪ੍ਰੀਤ ਭਾਜੀ ਦਾ ਜਾਇਜ਼ ਹੀ ਰੇਟ ਬਿਲਕੁਲ।
ਕਿੰਨਾ?
ਰੇਟ ਇਹਦਾ ਅੜਤਾਲੀ ਹਜ਼ਾਰ ਜੇ, ਹਜ਼ਾਰ ਰੁਪਏ ਵਿੱਚੋਂ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਸੰਤਾਲੀ ਹਜ਼ਾਰ ਦੇ।
ਸੰਤਾਲੀ ਹਜ਼ਾਰ ਦੀ। ਹਾਂਜੀ
ਚਲੋ ਵਿੱਚ ਮੌਕੇ ਤੇ ਹੋਰ ਹੋ ਜਾਊਗਾ ਮਾਨ, ਥੋੜਾ ਬਹੁਤਾ ਛੋਟ ਛਾਟ ਕਰ ਦੋਗੇ।
ਹਾਂ, ਨਹੀਂ ਜ਼ਿਆਦਾ ਨਹੀਂ ਜੀ ਹੋਣਾ, ਦੋ ਚਾਰ ਸੌ ਹੋਣਾ ਜੀ। ਕਿਉਂਕਿ ਬਹੁਤਾ ਨਹੀਂ ਤੇ ਪੰਜਾਹ ਹਜ਼ਾਰ ਦੀ ਮਹੀਂ ਉਦਾਂ ਹੀ ਜੇ ਦੂਜੇ ਕੰਮ 'ਚ, ਜਿੰਨੀ ਤੁਹਾਨੂੰ ਪਤਾ ਮਹੀਂ ਜੰਮੀ ਪਲੀ ਹੈ।
ਠੀਕ ਆ। ਹਾਂਜੀ, ਇਹ ਹੈ ਕਿ ਚਲੋ ਕੱਦ ਕਾਠ ਦੀ ਬੇਲ ਦੀ ਚੰਗੀ ਆ, ਤੇ ਬਾਕੀ ਦੁੱਧ ਦੀ ਕੋਈ ਆਪਣੀ ਚਵਾਈ ਕਰਕੇ ਲੈ ਜੇ।
ਹਾਂਜੀ,
ਤੇ ਹੁਣ ਇੱਕ ਆਹ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਪੰਜਾਂ ਮਹੀਨੇ ਦੀ ਹਰਪ੍ਰੀਤ ਭਾਈ।
ਚੈੱਕ ਪਾਸ ਆ।
ਹਾਂਜੀ, ਦੁੱਧ ਦੇ ਥੱਲੇ ਹੋਣਾ ਚਾਰ ਕੁ ਕਿਲੋ, ਚਾਰ ਕਿਲੋ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਚਾਰ ਕਿਲੋ ਹੈਗਾ ਵਾ। ਲਿਆ ਫਿਰ ਤੋਰ ਦਈਏ ਇਹਨਾਂ ਨੂੰ।
ਮਿਲਦੀ ਕਿੱਦਾਂ ਜੀ?
ਮਿਲਦੀ ਹੈ ਥਾਪੀ ਦੇ ਹੀ ਦੋਵੇਂ ਟਾਈਮ।
ਤੇ ਜਿਹੜੇ ਆਹ ਵਾਲੀ ਮੱਝ ਜਿਹੜੀ ਪਹਿਲਾਂ ਵਿਖਾਈ ਹੈ ਕਿ
ਇਹ ਉਹ ਤੇ ਹੱਥ ਨਾਲ ਪਸਮਾਉਂਦੇ ਸੀਗੇ, ਪਰ ਮੇਰੇ ਕੋਲ ਟੀਕਾ ਲਵਾਇਆ ਇਹਨੇ ਆ ਕੇ।
ਖਰਾਬ ਤਾਂ ਨਹੀਂ ਕਰਦੀ ਟੀਕੇ ਤੇ?
ਨਹੀਂ, ਖਰਾਬ ਨਹੀਂ ਕਰਦੀ, ਟੀਕਾ ਲਾ ਕੇ ਭਾੜਾ ਸੁੱਟ ਕੇ ਚੋਵੋ। ਉਹ ਸਗੋਂ ਹੱਥ ਨਾਲ ਪਸਮਾਉਂਦੇ ਸੀ ਨਾ, ਉਪਰਾ ਪੰਜਾ ਬੜਾ ਕਰਾਂਦੀ ਏ।
ਠੀਕ ਹੈ ਜੀ, ਠੀਕ ਹੈ ਜੀ।
ਲਾਗੋਂ ਆਈ ਨਾ ਜਾਂ ਉਹਦੇ ਕਰਕੇ।
ਇਹ ਜਿਹੜੀ ਚੈੱਕ ਪਾਸ ਆ ਜਿਹੜੀ ਆਹ ਵਾਲੀ ਪੰਜਾਂ ਮਹੀਨਿਆਂ ਦੀ, ਚਾਰ ਕਿੱਲੋ ਦੁੱਧ ਆ ਇਹਦੇ ਕੋਲ।
ਨਾ ਪੁੱਟਣੇ ਕਬੂਤਰ ਤੇ ਗਿੱਝੇ ਹੀ ਨੇ। ਇਹਨੇ ਕਬੂਤਰ ਤਾਂ ਪੁੱਟੇ ਤੇ ਚੱਲ ਮੈਂ ਗਜਾ ਲਾਂਗਾ, ਇਹਨਾਂ ਨੇ ਪੁੱਟਦੇ ਨੇ ਬਾਅਦ ਚ ਤੇ ਮੇਰੇ ਗਿੱਝ ਜਾਣਗੇ। ਮੈਂ ਉਹ ਸੀਨ ਹੁੰਦੇ ਮੈਂ ਪਹਿਲਾਂ ਪੁੱਟੇ ਕਬੂਤਰ ਤੇ ਸਾਡੇ ਫਰਦਰ ਹੁੰਦੇ ਤੇ ਛੱਡ ਬਾਰਾਂ ਹੀ ਕਰਨ ਵਾਲੇ ਕਬੂਤਰ ਜਿਹੜੇ ਉੱਡਣ ਵਾਲੇ ਦਸ ਪੰਦਰਾਂ ਵੀਹ, ਉਹ ਵੱਖਰੇ ਕਰ ਦੇਣੇ ਆਪਾਂ। ਬਾਕੀ ਬਾਹਰ ਰਹਿਣ ਦੇ ਨੇ ਸਾਰੇ, ਜਿਹੜਾ ਚਾਲੂ ਹੋਈ ਗਿਆ ਉਹ ਵੱਖਰਾ ਡੱਕੀ ਜਾਣਾ।
ਬਾਕੀ ਪਿੱਠ ਪੁੜੇ ਤਾਂ ਇਹ ਵੀ ਜਿਹੜੀ ਠੀਕ ਆ, ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਸਾਈਜ਼ ਦੇ ਆ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਰੇਟ ਇਹਦਾ ਵੀ ਹਰਪ੍ਰੀਤ ਭਾਈ ਸੇਮ ਹੀ ਜੀ।
ਅੱਛਾ, ਸੰਤਾਲੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਭਾਵੇਂ ਕੋਈ ਆ ਲੈ ਜਾਏ, ਮੁੱਲ ਇਹਦਾ ਉਹਦਾ ਅੜਤਾਲੀ ਜੇ, ਹਜ਼ਾਰ ਰੁਪਏ ਵਿੱਚ ਛੋਟ ਹੋ ਜਾਏਗੀ ਇਹਦੇ।
ਅੱਛਾ, ਠੀਕ ਹੈ। ਤੇ ਜੇ ਕੋਈ ਇਕੱਠੀਆਂ ਲੈ ਜਾਊਗਾ ਤੇ ਫਿਰ ਵਿੱਚ ਥੋੜਾ ਬਹੁਤਾ ਮਾਨ।
ਥੋੜਾ ਬਹੁਤਾ ਹੋਣਾ ਜੀ, ਜ਼ਿਆਦਾ ਨਹੀਂ, ਕਿਉਂਕਿ ਰੇਟ ਅੱਗੇ ਬਿਲਕੁਲ ਜਾਇਜ਼ ਪਾਏ ਜੀ।
ਠੀਕ ਹੈ ਜੀ।
ਹਾਂਜੀ,
ਤੇ ਥਣ ਥੁਣ ਓਕੇ ਉਸ ਤਰ੍ਹਾਂ ਸਾਰੀਆਂ ਦੇ?
ਥਣ ਦੋਵਾਂ ਦੇ ਓਕੇ, ਕੋਈ ਘਾਟ ਵਾਧ ਕੋਈ ਬਸ ਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।